ਟਾਇਰਡਨੈਸ ਜਿਹੀ ਹੋ ਗਈ ਥੋੜੀ ਜਿਹੀ, ਕਿਉਂਕਿ ਉਧਰੋਂ ਵੀ ਆਏ ਆ ਨਾ।
ਟਾਇਰਡਨੈਸ ਤਾਂ ਹੋਣੀ ਹੈ, ਆਬਵੀਅਸ ਹੈ।
ਹਾਂਜੀ ਹਾਂਜੀ ਹਾਂਜੀ।
ਦੂਰ ਤਾਂ ਵੈਸੇ ਹੈਗਾ, ਬਸ ਇੰਨਾ ਵੀ ਦੂਰ ਨਹੀਂ ਹੈ, ਪਰ ਲੋਕ ਜੰਮੂ ਤੋਂ ਆਏ ਵੇ, ਕੋਈ ਕਿੱਥੋਂ ਆਇਆ, ਸ਼੍ਰੀਨਗਰ ਤੋਂ ਆਏ ਵੇ ਲੋਕ ਦੇਖਣ ਵਾਸਤੇ।
ਨਹੀਂ ਨਹੀਂ, ਹਾਂ ਇਹ ਤਾਂ ਹੈ ਬਿਲਕੁਲ ਬਿਲਕੁਲ। ਹੂੰ। ਅੱਜ ਬਹੁਤ ਵਧੀਆ ਲੱਗਿਆ ਪਰਸਨਲੀ, ਮਤਲਬ ਦੋ ਕੁ ਵਾਰੀ ਪਹਿਲਾਂ ਆਇਆ ਮੈਂ, 24 ਚ ਆਇਆ, 25 ਚ ਆਇਆ ਮੈਂ।
ਹਾਂ ਹਾਂ। ਮੈਂ ਵੀਡੀਓ ਦੇਖੀ ਸੀ ਕਿ ਇਮੇਜਿਨ ਕਰ ਰਿਹਾ ਜਿਸ ਦਿਨ ਸੰਸਕਾਰ ਹੋਇਆ ਸੀ, ਕਿੰਨਾ ਰਸ਼ ਹੋਊਗਾ ਯਾਰ, ਕਿੰਨੇ ਮਤਲਬ ਵੀਡੀਓ ਦੇਖ ਕੇ ਮਤਲਬ ਲੱਗਦਾ, ਪਤਾ ਲੱਗਦਾ ਯਾਰ ਕਿੰਨਾ ਲੱਖਾਂ ਹੀ ਲੋਕ ਸੀ ਇੱਥੇ ਇਸ ਥਾਂ ਤੇ।
ਹਾਂਜੀ। ਅੱਛਾ ਜੀ। ਹੂੰ ਹੂੰ ਹੂੰ। ਮੈਨੂੰ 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 ਯਾਦ ਹੈ, ਸ਼ਾਇਦ ਤੁਸੀਂ ਮੈਨੂੰ ਕਿਹਾ ਵੀ ਸੀ, ਕਾਲ ਵੀ ਕੀਤੀ ਸੀ, ਇਹਨੇ ਆਪਾਂ ਚੱਲ ਕੇ ਆਉਣਾ, ਤੇ ਮੈਨੂੰ ਤਾਂ ਆਏ, ਮੈਨੂੰ ਲੱਗਦਾ ਮੈਂ ਚੰਡੀਗੜ੍ਹ ਸੀ ਉਦੋਂ, ਤੇ ਮੈਂ ਕਿਹਾ ਚਲੋ ਫਿਰ ਬਾਅਦ ਚ ਆਏ ਸੀ, ਉਦੋਂ ਟਾਈਮ ਜ਼ਿਆਦਾ ਹੋ ਗਿਆ ਸੀਗਾ।
ਹਮ, ਹਮ, ਹਮ।
ਚਲੋ ਕੋਈ ਗੱਲ ਨਹੀਂ।
ਪਰ ਗੱਲ ਇਹ ਹੈ ਵੀ ਚਲੋ ਪੰਜਾਬ ਦੇ ਵਿੱਚ ਤੇ ਪੰਜਾਬ ਦਾ ਨਾਮ ਕਿੰਨਾ ਰੋਸ਼ਨ ਹੋ ਗਿਆ, ਔਰ ਖਾਸ ਤੌਰ ਤੇ ਮਾਨਸਾ, ਠੀਕ ਹੈ।
ਹੂੰ ਹੂੰ। ਹਾਂ, ਮੇਨਲੀ ਤਾਂ ਸਰ ਦੇਖੋ ਇਹ ਵੀ ਚੀਜ਼ ਹੈ। ਹਾਂਜੀ ਹਾਂਜੀ। ਹੂੰ
ਉਹ ਕਹਿੰਦੇ ਨਾ ਉਹ ਗਾਣੇ ਦੇ ਵਿੱਚ ਵੀ ਕਿਹਾ ਵੀ ਪਿਛੜਾ ਇਲਾਕੇ ਦੱਸਦੇ ਸੀ ਜਿਹੜੇ
ਹੂੰ। ਹਾਂ, ਕੁਛ ਕੁਛ ਹੈਗੇ ਵਰਡਿੰਗ ਏਦਾਂ ਦੀ ਹੈ ਕਿਤੇ ਨਾ Song ਚ।
ਪਿਛੜਾ ਇਲਾਕੇ 'ਚ ਹੀ ਸੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ the wording.
ਫਿਰ ਟਿੱਬਿਆਂ ਦਾ ਪੁੱਤ ਦਾ ਗਾਣਾ ਦੇਖੋ ਯਾਰ ਕਿੱਡਾ, ਮਤਲਬ ਮੈਂ ਬਹੁਤ ਵਾਰ ਸੁਣਿਆ, ਗਾਣੇ ਦੇ ਵਿੱਚ ਕਿੱਡੀ ਇੱਕ ਸਰ ਮੋਟੀਵੇਟ ਹਨਾ ਕਰਦਾ।
ਹੁਣ ਜਿਹੜਾ ਬਰੋਟਾ ਗਾਣਾ, ਉਹ ਬਰੋਟਾ ਮਤਲਬ ਇਸ ਲੈਵਲ ਤੇ Song ਹੋ ਗਿਆ ਕਿ ਮਤਲਬ ਬਾਹਰੋਂ ਵੀ ਲੋਕ, ਹਨਾ, ਕਿੱਥੋਂ ਦੂਰੋਂ ਦੂਰੋਂ ਬਰੋਟਾ ਬਰੋਟਾ।
ਹਾਂਜੀ। ਹੂੰ। ਬਾਹਰੋਂ ਵੀ ਲੋਕ। ਹੂੰ। ਮੈਂ ਕਮੈਂਟਸ ਪੜ੍ਹੇ ਉਹਦੇ ਵਿੱਚ, ਮੈਂ ਗਾਣੇ ਦੇ ਉਹ ਕਮੈਂਟਸ 'ਚ ਮਤਲਬ ਉਸ ਕੋਈ ਕਿੱਥੋਂ ਦਾ, ਰਸ਼ੀਆ ਦਾ, ਕਿੱਥੋਂ ਦਾ, ਉਹ ਕਹਿ ਰਿਹਾ ਵੀ ਮੈਨੂੰ ਸਮਝ ਤਾਂ ਨਹੀਂ ਆ ਰਿਹਾ ਗਾਣਾ, ਪਰ ਵਾਈਬਸ ਬੜੀਆਂ ਘੈਂਟ ਆ ਯਾਰ ਕਹਿੰਦੇ Song ਦੀਆਂ, ਤੇ ਬੜੇ ਮਤਲਬ ਉਦਾਂ ਦੇ ਆ।
ਹਮ, ਬਿਲਕੁਲ।
ਈਵਨ ਕਿ ਇੰਡੀਆ ਦੇ ਵਿੱਚ ਵੀ ਗਾਣੇ ਬਹੁਤ ਸਮਝ ਨਹੀਂ ਆਉਂਦੇ ਹਨਾ, ਪਰ ਉਹ ਸੁਣਦੇ ਆ ਇਸ ਤਰੀਕੇ ਨਾਲ ਵੀ ਇੰਜੋਏ ਕਰਦੇ ਆ ਗਾਣੇ ਨੂੰ।
ਹਮ, ਇਹ ਸਿੰਗਰ ਦੇਖੋ, ਸਿੰਗਰ ਹੋਰ ਵੀ ਬਹੁਤ ਸੀ, ਬਹੁਤ ਹੋਏ ਆ, ਠੀਕ ਹੈ, ਬਟ ਜਿੰਨੀ ਪਪੂਲੈਰਿਟੀ ਸਿੱਧੂ ਮੂਸੇਵਾਲਾ ਇਹਨੇ ਖੱਟੀ ਆ ਨਾ, ਇਹਦੇ ਹਿੱਸੇ ਆਈ ਹੈ ਨਾ ਇਹਨੂੰ।
ਹੂੰ। ਇਹ ਤਾਂ ਹੈ ਜੀ। ਹੂੰ। ਅੱਛਾ, ਬਿਲਕੁਲ, ਔਰ ਓਨਲੀ 6 ਸਾਲਾਂ 'ਚ ਸਰ।
ਹਾਂ, ਉਹ ਵੀ 6 ਸਾਲਾਂ ਦੇ ਵਿੱਚ। ਉਹ ਗਾਣਾ ਨਹੀਂ ਕਹਿੰਦਾ 2 ਸਾਲਾਂ ਚ ਕਹਿੰਦਾ ਘੁਮਾ ਦੀ ਦੁਨੀਆ।
ਹਾਂ, 16 ਤੋਂ ਸਟਾਰਟ ਕੀਤਾ ਸੀ। ਵਾਕਈ ਕਮਾਤੀ ਸਰ, ਵਾਕਈ ਹੈ ਨਾ, ਵਾਕਈ ਲੈਜੈਂਡਸ ਨੈਵਰ ਡਾਈ, ਐਵੇਂ ਨਹੀਂ ਕਹਿੰਦੇ।
ਹੂੰ। ਹਾਂ,
ਤੇ ਮੈਨੂੰ ਵੀ ਚਲੋ ਇਹ ਹਰ ਇੱਕ ਨੂੰ ਪਤਾ, ਜਦੋਂ ਬੰਦਾ ਸੁਣਦਾ, ਉਹਦੇ ਲਿਰਿਕਸ ਸੁਣਦਾ ਜਾਂ ਉਹਨਾਂ ਦੀ ਥਿੰਕਿੰਗ ਸੁਣਦਾ, ਬਾਕੀ ਪਤਾ ਲੱਗਦਾ ਲੈਜੈਂਡ ਸਰ ਕਿਹਾ ਜਾ ਸਕਦਾ ਹੈ ਕਿ ਹੈਗੇ ਸੀ ਵਾਕਈ ਤੇ ਅਮਰ ਰਹਿਣਗੇ। ਚਲੋ ਦੁਨੀਆ ਰਹਿੰਦੀ ਦੁਨੀਆ ਤੱਕ ਨਾਮ ਰਹੂਗਾ।
ਹਾਂ। ਹੁਣ ਉਹ ਗਾਣਾ ਜਿਹੜਾ 295 ਹੈ ਨਾ, ਕਿਆ ਹੀ ਗਾਣਾ, ਮਤਲਬ ਕਿਆ ਉਹਦੇ ਲਿਰਿਕਸ ਨੇ।
ਇਹ ਤਾਂ ਮੈਨੂੰ ਨਹੀਂ। ਹੂੰ। ਕਿੰਨੀ ਉਹਦੇ ਚ ਰਿਐਲਿਟੀ ਹੈ ਹਨਾ, ਕਿੰਨੀ ਮਤਲਬ ਗੱਲਬਾਤ ਸਹੀ ਤਰੀਕੇ ਨਾਲ ਰੱਖੀ ਗਈ ਹੈਗੀ ਹੈ।
ਮੈਨੂੰ ਵੈਸੇ ਇਹ ਹੈ ਵੀ ਮੈਨੂੰ ਗਾਉਣਾ ਤਾਂ ਨਹੀਂ ਆਉਂਦਾ, ਪਰ ਜਦੋਂ ਗਾਣੇ ਉਦੋਂ ਫੀਲ ਹੁੰਦਾ ਨਾ, ਕਹਿੰਦਾ ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਉੱਤੇ ਬੋਰਡ ਚੱਕੀ ਖੜੇ ਆ, ਮੈਂ ਚੰਗੀ ਚੰਗ ਤਾਣਦਾ ਕੌਣ ਕਾਸ ਤੋਂ।
ਹਾਂਜੀ। ਹੂੰ, ਹਾਂਜੀ। ਹੂੰ, ਦੋਸਤੋ, ਹਾਂ, ਨਹੀਂ ਨਹੀਂ, ਕੌਣ ਕਾਸ ਤੋਂ।